ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਪੂਰਨ ਤੌਰ ਤੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਕਿਸਾਨ ਜਥੇਬੰਦੀਆਂ ਵੱਲੋਂ ਪੂਰੇ ਪੰਜਾਬ ਭਰ ਵਿੱਚ ਵੱਖਰੇ ਵੱਖਰੇ ਸਥਾਨਾਂ ਤੇ ਪ੍ਰਦਰਸ਼ਨ ਕੀਤੇ ਗਏ। ਪੂਰੇ ਪੰਜਾਬ ਵਿੱਚ ਬਾਜ਼ਾਰ ਬੰਦ ਮਿਲੇ। ਦੁਕਾਨਦਾਰ, ਟਰਾਂਸਪੋਰਟ ਅਤੇ ਪ੍ਰਾਈਵੇਟ ਟਰਾਂਸਪੋਰਟਰਾਂ ਵੱਲੋਂ ਵੀ ਪੂਰਨ ਤੌਰ ਤੇ ਕਿਸਾਨਾਂ ਨੂੰ ਸਹਿਯੋਗ ਦਿੱਤਾ ਗਿਆ। ਅੱਜ ਸਮਰਾਲਾ ਦੇ ਨੇੜੇ Ludhiana Chandigarh ਨੈਸ਼ਨਲ ਹਾਈਵੇ ਬੰਦ ਕਰ ਕੁਲਾਲਾ ਟੋਲ ਪਲਾਜ਼ਾ ਤੇ ਬੈਠੇ ਕਿਸਾਨਾਂ ਨੂੰ ਵਿਸ਼ੇਸ਼ ਤੌਰ ਤੇ ਬਲਬੀਰ ਸਿੰਘ ਰਾਜੇਵਾਲ ਸੰਬੋਧਨ ਕਰਨ ਪਹੁੰਚੇ। ਬਲਬੀਰ ਸਿੰਘ ਰਾਜੇਵਾਲ ਨੇ ਵਿਸ਼ੇਸ਼ ਤੌਰ ਤੇ ਸਾਰੇ ਦੁਕਾਨਦਾਰਾਂ, ਸਰਕਾਰੀ ਅਤੇ ਨਿੱਜੀ ਟਰਾਂਸਪੋਰਟਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਅਤੇ ਉਹਨਾਂ ਕਿਹਾ ਕਿ ਸਰਕਾਰ ਭਾਵੇਂ ਦੁਬਾਰਾ ਬਣ ਜਾਵੇ, ਫਿਰ ਵੀ ਸੰਘਰਸ਼ ਜਾਰੀ ਰੱਖਾਂਗੇ। ਆਓ ਜਾਣਦੇ ਹਾਂ ਉਹਨਾਂ ਵੱਲੋਂ ਹੋਰ ਕੀ ਕੀ ਕਿਹਾ ਗਿਆ।
ਰਾਜੇਵਾਲ ਸਾਹਿਬ, ਜਿਹੜਾ ਅੱਜ ਭਾਰਤ ਬੰਦ ਦਾ ਸੱਦਾ ਸੀ ਤੇ ਅੱਜ ਤੁਸੀਂ ਇੱਥੇ ਅ, ਘੁਲਾਲ ਤੇ ਹੈਗੇ ਹੋ, ਕੀ ਕਹਿਣਾ ਚਾਹੀਦਾ?
ਅੱਜ ਦਾ ਭਾਰਤ ਬੰਦ ਪੂਰੀ ਤਰ੍ਹਾਂ ਸਫਲ ਹੈ। ਮੈਂ ਧੰਨਵਾਦੀ ਹਾਂ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਦਾ, ਇੰਟਕ, ਐਟਕ, ਸੀਟੂ, ਬੈਂਕ EMPLOYEES ਤੇ ਜਿਹੜੇ ਇੰਡਸਟਰੀਅਲ ਵਰਕਰਸ ਨੇ।
ਥੱਲੇ ਗੱਲ।
ਮੈਂ ਧੰਨਵਾਦੀ ਹਾਂ ਟਰਾਂਸਪੋਰਟ ਵਾਲਿਆਂ ਦਾ, ਪੰਜਾਬ ਰੋਡਵੇਜ਼, ਪੀਆਰਟੀਸੀ ਔਰ ਪ੍ਰਾਈਵੇਟ ਬੱਸਾਂ ਵਾਲਿਆਂ ਦਾ। ਮੈਂ ਧੰਨਵਾਦੀ ਹਾਂ ਹਰ ਉਸ ਵਰਗ ਦਾ ਜਿਨ੍ਹਾਂ ਨੇ ਸਾਡਾ ਇਸ ਅੰਦੋਲਨ ਵਿੱਚ ਸਾਥ ਦਿੱਤਾ। ਇਹ ਅੰਦੋਲਨ ਅੱਜ ਅਸਲ ਵਿੱਚ ਜੇ ਸਹੀ ਮਾਅਨੇ 'ਚ ਦੇਖੋ ਤਾਂ ਦੇਸ਼ ਨੂੰ ਠੀਕ ਲੀਹ ਤੇ ਲਿਆਉਣ ਵੱਲ ਮੋਦੀ ਸਰਕਾਰ ਨੂੰ ਇੱਕ ਚੇਤਾਵਨੀ ਹੈ। ਉਹ ਧਾਰਮਿਕ ਮੁੱਦਿਆਂ ਤੇ, ਜਾਤ ਪਾਤ ਦੇ ਮੁੱਦਿਆਂ ਤੇ ਜਾਂ ਰਾਮ ਮੰਦਿਰ ਦੇ ਮੁੱਦੇ ਤੇ ਲੋਕਾਂ ਦਾ ਧਿਆਨ ਭਟਕਾ ਕੇ ਅਗਲੀਆਂ ਚੋਣਾਂ ਲੜਨੀਆਂ ਚਾਹੁੰਦੇ ਨੇ। ਲੋਕਾਂ ਦੇ ਮੁੱਦੇ ਇਹ ਨਹੀਂ, ਲੋਕਾਂ ਦੇ ਘਰਾਂ 'ਚ ਗਰੀਬੀ ਹੈ, ਲੋਕਾਂ ਦੇ ਬੱਚੇ ਇੱਥੋਂ ਭੱਜੇ ਜਾ ਰਹੇ ਨੇ ਵਿਦੇਸ਼ਾਂ ਨੂੰ, ਉਹਨੂੰ ਭਵਿੱਖ ਨਜ਼ਰ ਨਹੀਂ ਆਉਂਦਾ, ਅਨਐਮਪਲੋਇਮੈਂਟ ਹੈ, ਇੱਥੇ ਨਸ਼ਿਆਂ ਦਾ ਮੁੱਦਾ ਹੈ। ਇੱਥੇ ਜਿਹੜੇ ਲੋਕਾਂ ਦੇ ਮੁੱਦੇ ਨੇ, ਆਰਥਿਕ ਮੁੱਦੇ ਨੇ, ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਹਾਈਲਾਈਟ ਕਰਨ ਦਾ ਇਹ ਪਹਿਲਾ ਉਪਰਾਲਾ ਹੈ ਔਰ ਅਸੀਂ ਅਗਲਾ ਪ੍ਰੋਗਰਾਮ ਅਠਾਰਾਂ ਤਰੀਕ ਦੀ ਮੀਟਿੰਗ ਵਿੱਚ ਤੈਅ ਕਰਕੇ ਸਾਰੇ ਦੇਸ਼ ਲਈ ਫੇਰ ਅਗਲਾ ਪ੍ਰੋਗਰਾਮ ਦੇਵਾਂਗੇ। ਤੇ ਮੈਂ ਇੱਥੇ ਜਿਹੜੇ ਸਾਡੇ ਸਾਥੀ ਖੜੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੇ ਪੰਜਾਬ 'ਚ ਜਿਹੜੇ ਥਾਂ ਥਾਂ ਖੜੇ ਨੇ, ਅੱਜ ਡਿਊਟੀ ਦੇ ਰਹੇ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਤੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਦੁਕਾਨਦਾਰਾਂ ਨੇ, ਵਪਾਰੀਆਂ ਨੇ, ਆੜ੍ਹਤੀਆਂ ਨੇ, ਸਾਰੇ ਵਰਗਾਂ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਇਸ ਕਾਮਯਾਬੀ ਲਈ ਵਧਾਈ। ਔਰ ਮੈਨੂੰ ਯਕੀਨ ਹੈ ਹਰ ਹਾਲਤ ਵਿੱਚ ਅਸੀਂ ਮੋਦੀ ਨੂੰ ਮੋੜਾ ਪਾ ਸਕਾਂਗੇ।
ਰਾਜੇਵਾਲ ਸਾਹਿਬ, ਜਿਵੇਂ ਤੁਹਾਡਾ ਇਹ ਤੋਂ ਬਾਅਦ ਦਿੱਲੀ ਜਾਣ ਦਾ ਵੀ ਕੋਈ ਪ੍ਰੋਗਰਾਮ ਹੈ ਕਿ ਜਿਵੇਂ ਕਿ ਦੂਜੀਆਂ ਦੋ ਜਥੇਬੰਦੀਆਂ ਉੱਥੇ ਬੈਠੀਆਂ ਨੇ ਤੇ ਬਾਕੀ
ਰਾਜੇਵਾਲ ਸਾਹਿਬ, ਕਿੱਥੇ ਕਿੱਥੇ ਹੋਇਆ ਜੀ ਇਹ?
ਉਹ ਉਹ ਅਠਾਰਾਂ ਤਰੀਕ ਦੀ ਮੀਟਿੰਗ ਸਾਰਾ ਕੁਝ ਜੋ ਤੈਅ ਹੋਏਗਾ ਦੱਸ
ਤੇ ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਹੁਣ ਦੇ ਨਵੇਂ ਮੁੱਦੇ ਜਿਹੜੇ ਲੈ ਕੇ ਜਿਹੜੇ ਦੁਬਾਰਾ ਮੀਟਿੰਗ ਹੋ ਰਹੀਆਂ ਨੇ?
ਨਹੀਂ, ਉਹ ਜਿਹੜੀਆਂ ਮੀਟਿੰਗਾਂ ਹੋ ਰਹੀਆਂ, ਸਾਡੇ ਮੁੱਦੇ ਮੁੱਦਿਆਂ ਦਾ ਕੋਈ ਮਤਭੇਦ ਨਹੀਂ, ਤਕਰੀਬਨ ਉਹੀ ਸਾਡੀਆਂ ਮੰਗਾਂ ਨੇ ਜੋ ਉਹ ਲੜ ਰਹੇ ਨੇ ਤੇ ਅਸੀਂ ਉਹ ਤੋਂ ਕੋਈ ਅਲੱਗ ਨਹੀਂ।
ਅੱਜ ਕਿੱਥੇ ਕਿੱਥੇ ਹੋਇਆ ਜੀ ਸਾਰੇ ਪ੍ਰੋਟੈਸਟ? ਕਿੱਥੇ ਕਿੱਥੇ ਦੀਆਂ ਰਿਪੋਰਟਾਂ ਨੇ ਕੋਈ ਸਾਰੇ?
ਦੇਖੋ, ਇਹਨਾਂ ਨੇ ਸਾਡੇ ਬੰਦੇ ਜਿਹੜੇ ਸਾਡੇ ਆਗੂ ਸੀ ਬਿਹਾਰ ਵਿੱਚ, ਕੁਝ ਸਾਊਥ ਵਿੱਚ ਤੇ ਹਰਿਆਣੇ 'ਚ, ਮੱਧ ਪ੍ਰਦੇਸ਼ 'ਚ, ਉਹਨਾਂ ਨੂੰ ਘਰੋਂ ਘਰੀ ਨਜ਼ਰਬੰਦ ਕੀਤਾ ਅੱਜ। ਪਰ ਇਹਦੇ ਨਾਲ ਭਾਰਤ ਬੰਦ ਵਿੱਚ ਤੇ ਕੋਈ ਅਸਰ ਨਹੀਂ ਪਿਆ। ਇਹਦਾ ਉਹ ਤੋਂ ਸਿਰਫ ਇਹ ਜ਼ਾਹਰ ਹੋਇਆ ਵੀ ਸਰਕਾਰ ਨੂੰ ਘਬਰਾਹਟ ਹੈ ਇਸ ਅੰਦੋਲਨ ਤੋਂ, ਉਹਨਾਂ ਨੂੰ ਕਸ਼ਟ ਹੋਇਆ। ਉਹ ਸਾਡਾ ਮੰਤਵ ਜਿਹੜਾ ਉਹ ਸਫਲ ਹੁੰਦਾ ਲੱਗਦਾ, ਔਰ ਮੈਨੂੰ ਲੱਗਦਾ ਉਹਨਾਂ ਨੂੰ ਜੇ ਉਹ ਰਾਮ ਨੂੰ ਮੰਨਦੇ ਨੇ ਤਾਂ ਰਾਮ ਉਹਨਾਂ ਨੂੰ ਸੁੱਧ ਬੁੱਧੀ ਦਊ, ਉਹ ਲੋਕਾਂ ਦੇ ਮੁੱਦਿਆਂ ਵੱਲ ਧਿਆਨ ਦੇਣਗੇ।
ਪੰਜਾਬ
ਅਠਾਰਾਂ ਤਰੀਕ ਤੋਂ ਬਾਅਦ ਵੀ ਜੇ ਕੋਈ ਸੋਲਵ ਨਹੀਂ ਹੁੰਦਾ ਮੁੱਦਾ ਤਾਂ ਉਸ ਤੋਂ ਬਾਅਦ ਕੀ ਰਣਨੀਤੀ ਹੋਊਗੀ ਜੀ?
ਅਠਾਰਾਂ ਦੀ ਮੀਟਿੰਗ 'ਚ ਸਾਨੂੰ ਡਿਸਕਸ ਕਰਨ ਦਿਓ।
ਪੰਜਾਬ 'ਚ ਕੀ ਪੋਜੀਸ਼ਨ ਹੈ ਜੀ, ਕਿੰਨਾ ਕੁ ਹੈਗਾ ਹੁੰਗਾਰਾ, ਕਿੱਥੇ ਕਿੱਥੇ ਹੈਗਾ?
ਮੁਕੰਮਲ ਹੈ, ਲੋਕ ਆਪ ਮੁਹਾਰੇ ਇਹ ਬੰਦ ਵਿੱਚ ਸ਼ਾਮਲ ਹੋਏ ਨੇ। ਕੋਈ ਸਾਨੂੰ ਬਹੁਤ ਤਰੱਦਦ ਜਿਵੇਂ ਕਿਸੇ ਵੇਲੇ ਹੁੰਦਾ ਸੀ ਜਦੋਂ ਕੋਈ ਸ਼ਹਿਰ ਬੰਦ ਕਰਨਾ ਹੁੰਦਾ ਸੀ, ਦੁਕਾਨਦਾਰ ਅੜ ਜਾਂਦੇ ਹੁੰਦੇ ਸੀ, ਇਦਾਂ ਦੀ ਕਿਤੇ ਸਥਿਤੀ ਨਹੀਂ ਬਣੀ। ਸਾਰੇ ਥਾਂ ਲੋਕ ਆਪ ਮੁਹਾਰੇ ਇਹਦੇ ਵਿੱਚ ਸ਼ਾਮਲ ਹੋਏ ਆ।
ਰਾਜੇਵਾਲ ਸਾਹਿਬ, ਜਿਵੇਂ ਕਿ ਹਿਊਮਨ ਰਾਈਟਸ ਵਾਲੇ ਜਿਵੇਂ ਕਿ ਕੋਈ ਕਿਸੇ ਤੇ ਮਾੜਾ ਜਿਹਾ ਵੀ ਹੋ ਜਾਵੇ, ਉਸ ਤੋਂ ਬਾਅਦ ਕਾਰਵਾਈ ਕਰਾਉਣ ਲਈ ਭੱਜਣ ਫਿਰ ਲੱਗ ਜਾਂਦੇ। ਉਸ ਤੋਂ ਬਾਅਦ ਜਿਹੜਾ ਹੁਣ ਸਾਡੇ ਨੌਜਵਾਨਾਂ ਤੇ ਉੱਥੇ ਹਮਲੇ ਵੀ ਹੋ ਰਹੇ ਨੇ, ਉਹਨਾਂ ਲਈ ਕਿਸੇ ਨੇ ਨਹੀਂ ਆਇਆ ਤਾਂ ਕੀ ਕਹੇ?
ਫਿਰ ਫਿਰ ਤੁਸੀਂ ਤੁਸੀਂ ਸ਼ਾਇਦ ਨੋਟਿਸ ਨਹੀਂ ਕਰਦੇ, ਕੱਲ ਅਸੀਂ ਤਿੰਨ ਘੰਟੇ ਜਿਹੜੇ ਟੋਲ ਪਲਾਜ਼ੇ ਸੀ ਫ੍ਰੀ ਰੱਖੇ। ਅੱਜ ਹਰਿਆਣੇ 'ਚ ਵੀ ਸਾਡੀਆਂ ਜਥੇਬੰਦੀਆਂ ਫ੍ਰੀ ਕਰ ਰਹੀਆਂ ਨੇ, ਔਰ ਕੱਲ ਕੁਝ ਥਾਵਾਂ ਤੇ ਰੇਲਵੇ ਵੀ ਰੋਕ ਕੇ ਰੱਖੀ। ਉਹ ਉਹਨਾਂ ਦੀ ਸਪੋਰਟ 'ਚ ਸੀ ਔਰ ਹਰਿਆਣਾ ਸਰਕਾਰ ਦੀ ਨਿੰਦਾ ਲਈ ਸੀ।
ਐਸਕੇਐਮ ਦੀਆਂ ਡਿਮਾਂਡਸ ਕੀ ਨੇ? ਜਿਹੜੀਆਂ ਹੋਰ ਜਥੇਬੰਦੀਆਂ ਸਪੋਰਟ ਕਰ ਰਹੀਆਂ, ਉਹਨਾਂ ਦੀਆਂ ਮੰਗਾਂ ਵੀ ਕੋਈ ਵਿਚਾਰ ਕਰ ਰਹੇ ਜੀ?
ਇੱਕ ਤਕਰੀਬਨ ਇੱਕੋ ਨੇ, ਡਿਮਾਂਡਸ ਕੋਈ ਨਹੀਂ। ਦੇਖੋ, ਐਮਐਸਪੀ ਦੀ ਡਿਮਾਂਡ ਹੈ, ਸਵਾਮੀਨਾਥਨ ਕਮਿਸ਼ਨ ਦੀ ਸੀ ਸੀ ਟੂ ਪਲੱਸ ਪੰਜਾਹ ਪਰਸੈਂਟ ਦੀ ਡਿਮਾਂਡ ਹੈ, ਤੇ ਕਰਜ਼ਾ ਮੁਕਤੀ ਦੀ ਡਿਮਾਂਡ ਹੈ, ਤੇ ਬਾਕੀ ਜਿਹੜੀਆਂ ਡਿਮਾਂਡਸ ਨੇ ਉਹ ਜਿਹੜੀਆਂ ਮੰਨੀਆਂ ਹੋਈਆਂ ਮੁੱਕਰੇ ਹੋਏ ਨੇ, ਜਿਹੜਾ ਕੇਸ ਵਾਪਸ ਲੈਣ ਦੀ, ਲਖੀਮਪੁਰ ਖੀਰੀ ਵਾਲਾ ਮਾਮਲਾ, ਇਹ ਸਾਰੀਆਂ ਮੰਗਾਂ ਤਕਰੀਬਨ ਉਹੀ ਨੇ ਜਿਹੜੀਆਂ ਉਹਨਾਂ ਦੀਆਂ ਨੇ, ਉਹੀ ਸਾਡੀਆਂ ਨੇ। ਉਹ ਅਸੀਂ ਹੁਣ ਤੱਕ ਇਕੱਠੇ ਰਹੇ ਹਾਂ। ਅਨਫੋਰਚੂਨੇਟ ਪਹਿਲੂ ਹੈ ਵੀ ਦੋ ਸੱਜਣ ਅਲੱਗ ਚਲੇ ਗਏ, ਉਹਨਾਂ ਨੇ ਸ਼ੁਰੂ ਕਰ ਲਿਆ, ਪਹਿਲਾਂ ਕਰ ਲਿਆ, ਅਸੀਂ ਵੀ ਉਸ ਪਾਸੇ ਹੀ ਵੱਧ ਰਹੇ ਸੀ।
ਰਾਜੇਵਾਲ ਸਾਹਿਬ, ਇਹ ਨਹੀਂ ਲੱਗਦਾ ਜਿਵੇਂ ਕਿ ਉਹ ਗਾਹਾਂ ਗਾਹਾਂ ਮੀਟਿੰਗਾਂ ਪਾ ਰਹੇ ਨੇ, ਕਿਉਂਕਿ ਜਿਹੜਾ ਸਰਕਾਰ ਦਾ ਵੀ ਸਮਾਂ ਖਤਮ ਹੋਣ ਜਾ ਰਿਹਾ, ਚੋਣ ਜਾਬਤਾ ਵੀ ਲੱਗ ਜਾਊਗਾ, ਕਿ ਇਹ ਟਾਲਣ ਦੀ ਪਟੋਲ ਦੀ ਨੀਤੀ ਤਾਂ ਨਹੀਂ ਲੱਗਦੀ ਵੀ?
ਜੇ ਚੋਣ ਜਾਬਤਾ ਵੀ ਲੱਗ ਜੂ, ਤੁਹਾਡਾ ਕੀ ਖਿਆਲ ਵੀ ਕਿਸਾਨ ਅੰਦੋਲਨ ਇੱਕ ਦਿਨ ਵਿੱਚ ਮੁੱਕ ਗਿਆ? ਅਸੀਂ ਜਿਉਣ ਨਹੀਂ ਦਿੰਦੇ ਮੋਦੀ ਨੂੰ, ਐਡੀ ਗੱਲ ਨਹੀਂ ਹੈ, ਜਿੱਥੇ ਭੱਜਣਾ ਭੱਜ ਲੈ। ਇਹ ਅੰਦੋਲਨ ਹੁਣ ਸਾਰੇ ਦੇਸ਼ ਵਿੱਚ ਸਪੀਡ ਫੜ ਰਿਹਾ ਹੈ, ਔਰ ਜੇ ਦੁਬਾਰਾ ਜਿੱਤ ਕੇ ਵੀ ਆ ਗਿਆ ਤਾਂ ਵੀ ਉਹਨੂੰ ਆਰਾਮ ਨਾਲ ਰਾਜ ਨਹੀਂ ਕਰਨ ਦਿੰਦੇ, ਹੁਣ ਇਹ ਚੱਲਦਾ ਰਹੂਗਾ।
ਅੱਜ
ਲੋਕਾਂ 'ਚ ਲੋਕਾਂ 'ਚ ਜਾਗਰੂਕਤਾ ਆਈ ਹੈ ਇਸ ਅੰਦੋਲਨ ਤੋਂ। ਦੋ ਗੱਲਾਂ ਹੋਈਆਂ, ਇੱਕ ਬੜੀ ਗੱਲ ਵੀ ਲੋਕਾਂ ਨੂੰ ਜ਼ਬਾਨ ਮਿਲ ਗਈ, ਲੋਕ ਬੋਲਣਾ ਸਿੱਖ ਗਏ, ਲੋਕ ਸਵਾਲ ਕਰਨਾ ਸਿੱਖ ਗਏ। ਦੂਜੀ, ਇਸ ਅੰਦੋਲਨ ਨੇ ਸਾਰੀ ਦੁਨੀਆ 'ਚ ਧਾਕ ਪਾਈ ਹੈ। ਮੈਂ ਹੁਣ ਜਾ ਰਿਹਾ, ਮੈਨੂੰ Chandigarh ਸੱਦਿਆ, ਕੁਝ ਪੱਤਰਕਾਰ ਬਾਹਰਲੇ ਦੇਸ਼ਾਂ ਤੋਂ ਆਏ ਨੇ, ਉਹ ਉੱਥੇ ਦੇ ਯੂਰਪ ਦੇ ਉਹਨਾਂ ਅੰਦੋਲਨਾਂ ਨੂੰ ਕਵਰ ਕਰਕੇ ਇੱਥੇ ਮੈਨੂੰ ਇੰਟਰਵਿਊ ਕਰਨ ਆਏ ਨੇ, ਮੈਂ ਉੱਥੇ ਚੱਲੇ। ਇਹਦਾ ਮਤਲਬ ਇਹ ਹੈ ਵੀ ਇਸ ਅੰਦੋਲਨ ਦੀ ਸਾਰੀ ਦੁਨੀਆ 'ਚ ਧਾਕ ਪਈ ਹੈ।
ਇੱਕ ਅੱਜ ਸ਼ਹੀਦ ਵੀ ਹੋਇਆ ਕਿਸਾਨ ਨੂੰ ਲੈ ਕੇ ਕਹਿਣਾ ਚਾਹੁੰਦੇ ਹਾਂ?
ਹਾਂਜੀ,
ਅੱਜ ਇੱਕ ਕਿਸਾਨ ਦੀ ਡੈਥ ਵੀ ਹੋਈ ਇੱਥੇ ਬਾਰਡਰ ਤੇ।
ਕਿੱਥੇ?
ਬਾਰਡਰ ਤੇ ਜੀ, ਜਿੱਥੇ
ਬਾਰਡਰ ਤੇ।
ਮੈਨੂੰ ਤੁਸੀਂ ਦੱਸ ਰਹੇ ਹੋ।
ਹਾਰਟ ਅਟੈਕ ਨਾਲ, ਹਾਰਟ ਅਟੈਕ ਨਾਲ ਹੋਈ ਹੈ।
ਬਹੁਤ ਮੰਦਭਾਗੀ ਘਟਨਾ ਫਿਰ ਜੇ ਹਾਰਟ ਅਟੈਕ ਨਾਲ ਵੀ ਹੋਈ ਹੈ। ਹੈ ਤਾਂ ਕਿਸਾਨ ਸਾਡਾ ਸਾਥੀ ਹੈ, ਉਹ ਇਸ ਕਰਕੇ ਸਾਨੂੰ ਉਹਦੀ ਤਕਲੀਫ ਹੈ ਬਹੁਤ।
ਸਮਰਾਲਾ ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।